ਇਹ 5 ਜਨਵਰੀ ਨੂੰ ਇੱਕ ਵਾਰਦਾਤ ਹੋਈ ਸੀਗੀ ਇੱਥੇ ਬਾਲਮਿਕੀ ਚੌਕ ਜੰਡਿਆਲੇ ਚ ਪੈਂਦਾ ਹੈ ਤਾਂ ਉੱਥੇ ਇੱਕ ਜੁਐਲਰੀ ਸ਼ਾਪ ਹੈ ਸੋਨੂ ਜੁਵਲਰਸ ਤਾਂ ਦੁਪਹਿਰੇ ਦੋ ਬੰਦੇ ਆਏ ਅਣਪਛਾਤੇ ਉਹਨਾਂ ਨੇ ਆਪਣਾ ਮੂੰਹ ਢੱਕਿਆ ਸੀਗਾ ਮੋਟਰਸਾਈਕਲ ਤੇ ਆ ਕੇ ਦੁਕਾਨ ਦੇ ਬਾਹਰ ਫਾਇਰਿੰਗ ਕਰਤੀ ਜਿਹਦੇ ਕਰਕੇ ਜਿਹੜਾ ਕਾਂਚ ਸੀਗਾ ਦੁਕਾਨ ਦਾ ਉਹ ਟੁੱਟ ਗਿਆ ਫਾਰਚੂਨੇਟਲੀ ਕੋਈ ਇੰਜਰੀ ਨਹੀਂ ਹੋਈ ਤਾਂ ਬੜ ਚੁਕੀ ਇੱਕ ਬਰੇ ਬਾਜ਼ਾਰ ਚ ਫਾਇਰਿੰਗ ਹੋਈ ਤਾਂ ਇਟ ਵਾਸ ਅ ਸੀਰੀਅਸ ਥਿੰਗ ਔਰ ਥੋੜਾ ਉਥੇ ਲੋਕਾਂ ਦੇ ਵਿੱਚ ਦਹਿਸ਼ਤ ਔਰ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ ਤਾਂ ਇਹਦਾ ਸੰਕੇਨ ਲੈਂਦੇ ਹੋਏ ਅਸੀਂ ਤੁਰੰਤ ਐਫ ਆਰ ਨੰਬਰ 7 ਅੰਡਰ ਸੈਕਸ਼ਨ 109 ਬੀ ਐਨ ਐਸ ਅਟੈਂਪਟ ਟੂ ਮਰਡਰ ਔਰ ਆਰਮਜ਼ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਉਸ ਤੋਂ ਬਾਅਦ ਇਹਨੂੰ ਸੀਰੀਅਸਲੀ ਲੈਂਦੇ ਹੋਏ ਅਸੀਂ ਵਕ ਵਕ ਟੀਮਾਂ ਬਣਾਈਆਂ ਇਦੇ ਵਿੱਚ ਸਾਡੇ ਡੀਐਸਪੀ ਡੀ ਸਾਹਿਬ ਡੀਐਸਪੀ ਜੰਡਿਆਲਾ ਐਸਐਚਓ ਜੰਡਿਆਲਾ ਇਨਚਾਰਜ ਸੀਆਈ ਇਹ ਸਾਰੇ ਜੁਟ ਗਏ ਤਾਂ ਇਹਨਾਂ ਨੇ ਕਾਫੀ ਮਸ਼ਕਤ ਕਰਤੀ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਡ ਸੀਗੇ ਉਹਨਾਂ ਨੂੰ ਟ੍ਰੇਸ ਕਰ ਲਿਆ ਕੇਸ ਨੂੰ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਫਿਰ ਉਹਦੀ ਨਿਸ਼ਾਨਦੇਹੀ ਤੇ ਇਹਦੇ ਵਿੱਚ ਦੋ ਜਿਹੜੇ ਮੁਲਜ਼ਮ ਹੈਗੇ ਨੇ ਇੱਕ ਕਾਵਿਸ਼ ਹੈ ਇੱਕ ਮਹਿਰਬੀਰ ਹੈ ਇਹ ਦੋਨੋਂ ਤਰਨਤਾਰਨ ਦੇ ਹੈਗੇ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਫਿਰ ਜਦੋਂ ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਮੰਨ ਗਏ ਬੇਸਿਕਲੀ ਇਹਨਾਂ ਨੇ ਉਸ ਦਿਨ ਰਕੀ ਕੀਤੀ ਸੀ ਕਿ ਇੱਕ ਐਕਟਿਵਾ ਮੋਟਰਸਾਈਕਲ ਤੇ ਆਈ ਸੀ ਕਿ ਜਿਹੜੀ ਅਸੀਂ ਬਰਾਮਦ ਕਰ ਲਈ ਹੈ ਫਿਰ ਗਾਂ ਪੁੱਛਗਛ ਦੇ ਦੌਰਾਨ ਇਹ ਮੰਨੇ ਕਿ ਇਹਦੇ ਵਿੱਚ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ ਜਿਹੜੇ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਉਹਨਾਂ ਦੇ ਨਾਮ ਇੱਕ ਦਾ ਆਕਾਸ਼ ਤੇਜਪਾਲ ਦੂਜੇ ਦਾ ਨਾਮ ਵਿਸ਼ਾਲ ਦੀਪ ਸੀਗਾ ਇਹ ਵੀ ਦੋਵੇਂ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਨੇ ਤਾਂ ਇਹਨਾਂ ਨੇ ਇਹ ਵੀ ਜ਼ਾਹਿਰ ਕਰਤਾ ਕਿ ਕਿਉਂਕਿ ਇਹਨਾਂ ਦੇ ਸਾਥੀ ਹੈ ਕਿ ਇਸ ਏਰੀਆ ਦੇ ਵਿੱਚ ਇਹ ਜਾ ਰਹੇ ਨੇ ਇਹਨਾਂ ਦੀ ਮੂਵਮੈਂਟ ਪ੍ਰੋਬੇਬਲ ਮੂਵਮੈਂਟ ਇਸ ਏਰੀਆ ਦੇ ਵਿੱਚ ਹੈ ਤਾਂ ਉਸ ਸੂਚਨਾ ਤੇ ਆਧਾਰ ਤੇ ਡੀਐਸਪੀ ਜੰਡਿਆਲਾ ਔਰ ਐਸਐਚਓ ਜੰਡਿਆਲੇ ਨੇ ਇੱਥੇ ਏਰੀਆ ਦੇ ਵਿੱਚ ਨਾਕਾਬੰਦੀ ਕਰਤੀ ਉਸ ਤੋਂ ਬਾਅਦ ਇੱਕ ਸਸਪੀਸ਼ੀਅਸ ਮੋਟਰਸਾਈਕਲ ਕੀ ਮੂਵਮੈਂਟ ਇੱਥੇ ਹੁੰਦੀ ਹੈ ਇਸ ਏਰੀਆ ਦੇ ਵਿੱਚ ਤਾਂ ਉਹਨੂੰ ਸਿਗਨਲ ਕੀਤਾ ਸੀਗਾ ਟੂ ਸਟਾਪ ਦ ਮੋਟਰਸਾਈਕਲ ਬਟ ਉਹ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦਾ ਜਿਹੜਾ ਮੋਟਰਸਾਈਕਲ ਹੈ ਇੰਬੈਲੈਂਸ ਹੋ ਕੇ ਡਿੱਗ ਪਿਆ ਤਾਂ ਫਿਰ ਉਹਨਾਂ ਨੇ ਅਸਲਾ ਕਢ ਕੇ ਪੁਲਿਸ ਤੇ ਉੱਤੇ ਫਾਇਰਿੰਗ ਕੀਤੀ ਤਾਂ ਇਨ ਰਿਟੈਲੀਏਟਰੀ ਫਾਇਰਿੰਗ ਯੂ ਮਤਲਬ ਗ੍ਰੇਡੇਡ ਯੂਜ਼ ਆਫ ਫੋਰਸ ਨੂੰ ਮਧਨਜ਼ਰ ਰੱਖਦੇ ਹੋਏ ਤਾਂ ਇੱਕ ਇਹਦੇ ਵਿੱਚ ਜਿਹੜਾ ਇੱਕ ਮੁਲਜ਼ਮ ਹੈ ਆਕਾਸ਼ ਤੇਜਪਾਲ ਉਹਦੀ ਲਾਤੇ ਦੇ ਵਿੱਚ ਗੋਲੀ ਲੱਗੀ ਹੈ ਤੋਂ ਤੁਰੰਤ ਫਿਰ ਪੁਲਿਸ ਨੇ ਉਹਨੂੰ ਹਸਪਤਾਲ ਖੜਾਇਆ ਤਾਂ ਉੱਥੇ ਹਜੇ ਉਹ ਸਟੇਬਲ ਹੈ ਤਾਂ ਸਾਨੂੰ ਇਹਦੇ ਵਿੱਚ ਦੋ ਵੈਪਨਸ ਦੀ ਰਿਕਵਰੀ ਹੋਈ ਹੈ ਇੱਕ 38 ਦਾ ਪਿਸਟਲ ਇੱਕ 32 ਬੋਰ ਦਾ ਪਿਸਟਲ ਸਾਨੂੰ ਮਿਲਿਆ ਹੈ ਤਾਂ ਇਹਨਾਂ ਜਿਹੜਾ ਵਾਰਦਾਤ ਵੇਲੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕਰ ਲਿਆ ਉਹ ਵੀ ਸਾਨੂੰ ਹੁਣ ਇੱਥੇ ਰਿਕਵਰ ਹੋਇਆ ਹੈ ਤਾਂ ਇਹਦੇ ਵਿੱਚ ਬੇਸਿਕਲੀ ਜਿਹੜੇ ਪਹਿਲਾਂ ਅਸੀਂ ਦੋ ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁਸ਼ਗੋਚ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਆ ਜਿਹੜਾ ਇਨਸੀਡੈਂਟ ਹੋਇਆ ਹੈ ਇਹ ਇਹਦਾ ਕੋਈ ਨਿੱਜੀ ਤੌਰ ਤੇ ਕੋਈ ਪੇਮੈਂਟ ਦਾ ਇਸ਼ੂ ਸੀਗਾ ਜਿਹੜਾ ਜੁਵਲਰ ਹੈ ਤਾਂ ਉਹਦੇ ਕਰਕੇ ਇੱਕ ਫੋਰਨ ਬੇਸਡ ਐਂਟੀਟੀ ਹੈ ਉਹਨੇ ਇਹ ਫਾਇਰਿੰਗ ਕਰਾਈ ਸੀ ਇਹਨਾਂ ਦਾ ਤਾਂ ਗੈਂਗਸਟਰ ਨਾਲ ਕੋਈ ਸਬੰਧ ਹੈ ਇਹਨਾਂ ਦਾ ਗੈਂਗਸਟਰ ਜਿਹੜਾ ਇਹ ਆਕਾਸ਼ ਤੇਜਪਾਲ ਹੈ ਤਾਂ ਇਹਦੇ ਬਰ ਖਿਲਾਫ ਜ਼ਰੂਰ ਪੁਰਾਣੇ ਪਰਚੇ ਦਰਜ ਹੈ ਤਾਂ 4-5 ਮੁਕਦਮੇ ਪੁਰਾਣੇ ਦਰਜ ਹੈ ਉੱਚੇ ਸਨੈਚਿੰਗ ਔਰ ਬੰਦੂਕ ਦੀ ਨੋਕ ਤੇ ਉਤੇ ਜਿਸ ਤਰ੍ਹਾਂ ਸਨੈਚਿੰਗ ਚੀਨਾ ਜਬਤੀ ਹੁੰਦੀ ਹੈ ਉਸ ਤਰ੍ਹਾਂ ਦੇ 4-5 ਮੁਕਦਮੇ ਦਰਜ ਸਾਰਾ ਕਿੰਨੇ ਫਾਇਰ ਕੀਤੇ ਗਏ ਇਹਨਾਂ ਵੱਲੋਂ ਸਮਝਾ ਕੇ ਬਚਾਈਏ ਪੁੱਛੋ ਜੀ ਕੋਈ ਨਹੀਂ ਫਾਰਚੂਨੇਟਲੀ ਪੁਲਿਸ ਮੁਲਾਜ਼ਮਾ ਦਾ ਬਚਾਅ ਹੋਇਆ ਬਟ ਇਨ ਰਿਟੈਲੀਐਟਰੀ ਫਾਇਰਿੰਗ ਇੱਕ ਜਿਹੜਾ ਫਾਇਰ ਹੈ ਇਹ ਮੁਲਜ਼ਮ ਨੂੰ ਲੱਗਿਆ ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਉਹ ਪਾਰਟੀ ਤੋਂ ਆਪਾਂ ਲੈ ਲਾਂਗੇ ਐਗਜ਼ੈਕਟਲੀ ਆਈ ਡੋਨਟ ਹੈਵ ਦਾ ਕਾਊਂਟ